ਬਣ ਚੁੱਕੇ ਨੇ ਬਿਮਾਰੀਆਂ।
ਕੀ ਕੀ ਕਹਿਣਾ, ਕਹਿ ਕਹਿ ਕੇ ਥੱਕ ਗਏ ਆ, ਕੀ ਕਹੀਏ, ਕਹਿ ਕਹਿ ਕੇ ਥੱਕ ਗਏ ਆ।
ਹੂੰ ਹੂੰ
ਆਹ ਤੁਹਾਡੇ ਸਾਹਮਣੇ ਕੀ ਬਣਿਆ ਪਿਆ।
ਤੇ ਕਿੰਨੇ ਸਮੇਂ ਤੋਂ ਹਾਲਾਤ ਬਣੇ ਹੋਏ ਨੇ?
ਇਹ ਬਹੁਤ ਦੇਰ ਹੋ ਗਈ ਜੀ।
ਨਹੀਂ, ਜਿਸ ਤਰ੍ਹਾਂ ਕਿ ਪਹਿਲਾਂ 2022 ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਉਸ ਟਾਈਮ ਕੰਮ ਹੋਏ ਜਦ ਵਧੀਆ ਸੀ।
ਜਦ ਠੀਕ ਸੀ ਸੜਕ, ਬਿਲਕੁਲ ਵਧੀਆ ਸੀ। ਹਾਂ, ਇਹਨੂੰ ਹੋ ਗਏ
ਇਹ ਮਤਲਬ ਸਰਕਾਰ ਬਦਲਣ ਤੋਂ ਬਾਅਦ ਜੋ ਹੈ, ਇਸ ਦਾ ਕਿਸੇ ਨੇ ਧਿਆਨ ਨਹੀਂ ਦਿੱਤਾ।
ਨਹੀਂ, ਕੋਈ ਧਿਆਨ ਨਹੀਂ ਦਿੱਤਾ, ਆਉਂਦੇ ਆ ਗੇੜਾ ਮਾਰ ਕੇ ਚਲੇ ਜਾਂਦੇ ਆ ਬਾਹਰ।
ਤੇ ਪਹਿਲਾਂ ਜਿਹੜਾ ਹੈ ਇੱਥੇ ਡਾਇਰੀਆ ਦੀ ਬਿਮਾਰੀ ਫੈਲੀ ਸੀ, ਬੱਚੇ ਵੀ ਜਿਹੜੇ ਇੱਥੇ ਮਰ ਗਏ ਸੀ ਕਾਫੀ ਗਿਣਤੀ ਦੇ ਵਿੱਚ, ਤੇ ਉਸ ਦਾ ਕੋਈ ਅਸਰ ਨਹੀਂ ਹੈ ਪ੍ਰਸ਼ਾਸਨ ਨੂੰ।
ਬਹੁਤ ਬਹੁਤ ਜੀ ਬਹੁਤ। ਆਹ ਕੋਈ ਅਸਰ ਨਹੀਂ ਹੈ, ਸਰਕਾਰਾਂ ਨੂੰ ਕਿਆ ਅਸਰ, ਕੋਈ ਅਸਰ ਨਹੀਂ ਹੈ।
ਤੇ ਜਿਹੜਾ ਸਰਪੰਚ ਹੈ ਤੁਹਾਡਾ ਮੌਜੂਦਾ, ਉਹ ਹਾਲਾਤ ਨਹੀਂ ਦੇਖਦਾ ਹੈ?
ਦੇਖਦਾ ਸਰਪੰਚ, ਦੇਖ ਕੇ ਚਲਾ ਜਾਂਦਾ।
ਤੇ ਕੀ ਕਾਰਨ ਕੀ ਹੈ, ਰਾਜਨੀਤੀ ਦਾ ਸ਼ਿਕਾਰ ਹੋਇਆ ਹੈ ਪਿੰਡ, ਕੰਮ ਕਿਉਂ ਨਹੀਂ ਹੋ ਰਿਹਾ ਪਿੰਡ ਦਾ?
ਦੇਖੋ ਜੀ, ਕਿਸੇ ਪਿੰਡ 'ਚ ਦੇਖ ਲਓ, ਹਰ ਪਿੰਡ 'ਚ ਸੜਕ ਜਵੈਣ ਹੈ। ਇੱਕ ਸ਼ਾਮ ਤੋਂ ਪਿੰਡ, ਇੱਕ ਮਤਾਬਗੜ੍ਹ, ਸੜਕ ਜਵੈਣ ਨਹੀਂ ਮਿਲੇਗੀ ਤੁਹਾਨੂੰ। ਇਹ ਸ਼ਾਮ ਤੋਂ ਮੜੀਆਂ ਵਾਲਾ ਜਿਹੜਾ ਰੋਡ ਏ, ਇਹ ਸਿੱਧਾ ਚੰਡੀਗੜ੍ਹ ਰੋਡ ਨੂੰ ਗਿਆ, ਉਹਦੇ ਹਾਲਾਤ ਦੇਖ ਲਓ ਕੀ ਬਣੇ ਹੋਏ ਨੇ ਜਾ ਕੇ। ਇਹ ਤਾਂ ਕੋਈ
ਹੂੰ
ਦੋ ਤਿੰਨ ਵਾਰੀ ਬੱਚੇ ਜਾਂਦੇ ਆ ਸਕੂਲ, ਛੱਡਣਾ ਔਖਾ ਹੋ ਜਾਂਦਾ ਜੀ, ਬੜੀ ਮਜਬੂਰੀ ਹੈ, ਬੜੀ ਦਿੱਕਤ ਹੈ, ਸਾਨੂੰ ਪਰੇਸ਼ਾਨੀ ਹੈ ਜੀ।
ਕਿੰਨੇ ਸਾਲਾਂ ਤੋਂ ਇਹ ਹਾਲ ਹੋਇਆ ਹੈ?
ਇਹ ਵੀਰ ਜੀ ਉਹ ਬੜੇ ਸਾਲ ਹੋ ਗਏ, ਕਈ 4-5 ਸਾਲ ਹੋ ਗਏ, ਸੜਕ ਟੁੱਟੀ ਹੀ ਪਈ ਹੈ ਜੀ।
ਇਹ ਪਿਛਲੀ ਕਾਂਗਰਸ ਸਰਕਾਰ ਟਾਈਮ ਸੜਕ ਬਣੀ ਸੀ ਇਹ, ਤੇ ਉਸ ਤੋਂ ਬਾਅਦ ਸੜਕ ਨਹੀਂ ਬਣੀ ਹੈ।
ਬਣੀ ਸੀ ਜੀ, ਬਣੀ ਸੀ, ਉਸ ਤੋਂ ਬਾਅਦ ਸੜਕ ਨਹੀਂ ਬਣੀ ਜੀ।
ਜੋ ਅੱਜ ਇਹ ਓਵਰਫਲੋ ਵੀ ਹੋ ਰਿਹਾ, ਜਿਸ ਤੇ ਬਿਮਾਰੀਆਂ ਫੈਲ ਰਹੀਆਂ, ਕਿਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ ਇਸਦਾ?
ਇਹ ਵੀਰ ਜੀ ਹੁਣ ਇਹ ਤੇ ਜ਼ਿੰਮੇਦਾਰ ਵੀ ਜੀ ਹੁਣ ਬੰਦੇ ਹੀ ਹੈਗੇ ਜਿਹੜੇ ਕੰਮ ਨਹੀਂ ਕਰਦੇ ਹੈਗੇ।
ਤੁਹਾਡਾ ਸਰਪੰਚ ਤੁਹਾਡੇ ਪਿੰਡ ਵਾਸੀ ਦਾ ਕਹਿਣਾ ਸ਼ਰਾਬੀ ਬੰਦਾ ਹੈ, ਉਹ ਸੁੱਤਾ ਰਹਿੰਦਾ, ਕਿਸੇ ਦਾ ਕੰਮ ਨਹੀਂ ਕਰਦਾ।
ਬਸ ਜੀ ਕੰਮ ਹੋ ਹੀ ਨਹੀਂ ਰਿਹਾ ਜੀ ਐਤਕੀ, ਕੋਈ ਸੜਕ ਨਹੀਂ ਬਣੀ, ਕੋਈ ਵੀ ਸੜਕ ਨਹੀਂ ਬਣੀ, ਬੁਰਾ ਹਾਲ ਹੋਇਆ, ਛੱਪੜ ਦਾ ਪਾਣੀ ਸਾਰਾ ਬਾਹਰ ਆ ਰਿਹਾ ਜੀ। ਅਸੀਂ ਬਹੁਤ ਪਰੇਸ਼ਾਨ ਹੈਗੇ, ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਵੀਰ ਜੀ। ਅਸੀਂ ਤਾਂ ਬੱਚੇ ਨੂੰ ਸਕੂਲ ਛੱਡਣਾ ਹੁੰਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਜੀ ਵੀਰ ਜੀ ਸਫਾਈ ਹੋ ਜੇ, ਪਾਣੀ ਦੀ ਨਿਕਾਸੀ ਲੰਘ ਜੇ, ਸਫਾਈ ਹੋ ਜੇ, ਬਸ ਦੁਨੀਆ ਸਾਰੀ ਸੁਖੀ ਹੋ ਜਾਏਗੀ। ਅਸੀਂ ਨਹੀਂ ਹੋਣਾ, ਸਾਰੀ ਦੁਨੀਆ ਸੁਖੀ ਹੋ ਜਾਏਗੀ। ਬਾਰ ਬਾਰ ਕਹਿ ਰਹੇ ਆ ਜੀ, ਬਹੁਤ ਪਰੇਸ਼ਾਨ ਹੈ ਜੀ ਅਸੀਂ।
ਇਹ ਹਾਲਾਤ ਆ ਇਹ ਬਣੇ ਹੋਏ, ਇਹਨਾਂ ਦੀ ਕੰਨ ਤੇ ਜੂੰ ਨਹੀਂ ਸਰਕਦੀ। ਜਦੋਂ ਆਏਂਗੇ ਬਸ ਹੋ ਰਿਹਾ ਜੀ, ਅਸੀਂ ਵਿਕਾਸ ਕਰਾ ਰਹੇ ਹਾਂ ਜੀ। ਇਹ ਵਿਕਾਸ ਹੈ ਜੀ? ਇਹ ਦੇਖੋ ਤੁਸੀਂ, ਇਹ ਰਾਜਪੁਰੇ ਦਾ ਪਹਿਲਾ ਪਿੰਡ ਆ ਇਹ। ਔਰ ਕਿੰਨੀ ਵਾਰੀ ਮੈਂ ਪਹਿਲਾਂ ਵੀ ਇਹ ਪ੍ਰੋਟੈਸਟ ਕੀਤਾ ਸੀ। ਅੱਜ ਤੁਸੀਂ ਇਹ ਦੇਖੋ, ਬੱਚੇ ਅੱਜ ਕਿਸੇ ਨੇ ਬੱਚੇ ਵੀ ਨਹੀਂ ਭੇਜੇ ਆਪਣੇ ਸਕੂਲ 'ਚ ਹੈ। ਕੀ ਹਾਲਾਤ ਬਣੇ ਪਏ ਹੈਗੇ ਆ।
ਸਰ, ਕੀ ਕਾਰਨ ਸਮਝਦੇ ਹੋ ਕਿ ਰਾਜਨੀਤੀ ਦਾ ਸ਼ਿਕਾਰ ਹੋ ਰਿਹਾ ਪਿੰਡ, ਕਿਉਂ ਇਹ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ ਔਰ ਇਹੋ ਜਿਹੇ ਹਾਲਾਤ ਬਣੇ ਹੋਏ ਨੇ?
ਨਹੀਂ, ਰਾਜਨੀਤੀ ਦਾ ਸ਼ਿਕਾਰ ਤਾਂ ਦੇਖੋ ਜੀ, ਗੱਲ ਇਹ ਆ ਵੀ ਰਾਜਨੀਤੀ ਕਰਨੀ ਚਾਹੀਦੀ ਆ, ਕਰੋ ਤੁਸੀਂ, ਪਰ ਪਹਿਲ ਦੇ ਆਧਾਰ ਤੇ ਵਿਕਾਸ ਤਾਂ ਕਰਾਓ।
ਹੂੰ ਹੂੰ ਹੂੰ
ਇਹ ਉਹੀ ਇਲਾਕਾ ਜਿਸ ਨੂੰ ਹਰਦਿਆਲ ਸਿੰਘ ਪੰਚਾਇਤ ਸਮਿਤੀ ਦੇ ਅਧੀਨ ਪੈਂਦੇ ਆ। ਇਹ ਮੇਰੀ ਪੰਚਾਇਤ ਸਮਿਤੀ ਇੰਡੀਆ 'ਚ ਨੰਬਰ 1 ਆਈ ਸੀ।
ਬਿਲਕੁਲ।
ਕਿਉਂ ਆਈ ਸੀ? ਕਿ ਇਹ ਜਦੋਂ ਸਰਕਾਰ ਬਣੀ ਸੀ, ਇੱਥੇ ਡਬਲ ਸੜਕਾਂ ਬਣਾਈਆਂ, ਇੱਥੇ ਦੀ ਪਾਣੀ ਦੀ ਨਿਕਾਸੀ ਕਰਾ ਕੇ ਦਿੱਤੀ, ਅੰਡਰ ਪਾਈਪ ਪਏ ਹੋਏ ਹੈਗੇ ਆ, ਪਰ ਇਹ ਉਹਨੂੰ ਜੋੜ ਨਹੀਂ ਸਕੇ। ਮੈਂ ਤੁਹਾਨੂੰ ਦੱਸਾਂ, ਸਰਕਾਰ ਬਦਲ ਗਈ ਬਦਕਿਸਮਤੀ ਦੇ ਨਾਲ। ਤੇ ਅੱਜ ਤੁਸੀਂ ਦੇਖੋ ਕੀ ਬਦਤਰ ਹਾਲਤ ਜਿਹੜੀ ਹੈਗੀ ਆ ਇਹਨਾਂ ਪਿੰਡਾਂ ਦੀ ਬਣੀ ਹੋਈ ਹੈਗੀ ਆ। ਇਹ ਸ਼ਹਿਰ ਸੀਗਾ, ਸ਼ਹਿਰ ਦਾ ਪਹਿਲਾ ਪਿੰਡ ਆ, ਇਹੀ ਸ਼ਹਿਰ ਸੀ ਜਿਸ ਨੂੰ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿਆ ਸੀ। ਅੱਜ 566ਵੇਂ ਨੰਬਰ ਤੇ ਚਲਿਆ ਗਿਆ। ਜੁਰਮਾਨਾ ਹੋਇਆ 3 ਲੱਖ ਦਾ।
ਤੁਸੀਂ ਹਰ ਪਾਸੇ ਮਤਲਬ ਕਿ ਨੁਕਸਾਨ, ਸਾਡਾ ਹਸਪੀਟਲ ਉਹਦਾ ਸੱਤਿਆਨਾਸ਼ ਕੀਤਾ ਇਹਨੇ, ਜਿਹਨੂੰ ਤੁਸੀਂ ਮਤਲਬ ਪੂਰੇ ਪੰਜਾਬ 'ਚ ਇੱਕ ਨੰਬਰ ਦਾ ਸਿਵਲ ਹਸਪੀਟਲ ਬਣਾਇਆ ਸੀ। ਹੁਣ ਲੋਕਾਂ ਨੂੰ ਦੇਖਣਾ ਪਏਗਾ ਇੱਥੇ ਵੀ ਭਾਈ ਕੀ ਅਸੀਂ ਗੰਦਗੀ 'ਚ ਹੀ ਰਹਿਣਾ, ਤਾਂ ਇਹਨਾਂ ਨੂੰ ਸਬਕ ਸਿਖਾ ਕੇ ਭੇਜੋ। ਜਿਹੜੇ ਇਹਨਾਂ ਦੇ ਮੋਹਰੀ ਬੰਦੇ ਤੁਰੇ ਫਿਰਦੇ ਆ ਪੰਚਾਇਤਾਂ 'ਚ, ਚਾਹੇ ਕੋਈ ਸਰਪੰਚ ਇੱਥੇ ਦਾ ਚਾਹੇ ਉੱਥੇ ਦਾ, ਦੋ ਪਿੰਡਾਂ ਦਾ ਮੈਂ ਤੁਹਾਨੂੰ ਦੱਸਾਂ, ਉਹ ਪਤਾ ਨਹੀਂ ਕਿਉਂ ਇੰਨੇ ਨਿਮਾਣੇ ਤੁਸੀਂ ਬਣ ਗਏ ਵੀ ਤੁਸੀਂ ਗੱਲ ਕਿਉਂ ਨਹੀਂ ਕਰਦੇ ਹੈਗੇ ਜਾ ਕੇ ਐਮਐਲਏ ਕੋਲ? ਚਮਚੀਆਂ ਮਾਰਦੇ ਆ ਉਹਦੇ, ਤੁਸੀਂ ਆ ਕੇ ਸਰੋਪੇ ਪਾਤੇ ਜੀ, ਹਾਂਜੀ, ਗਲਾਂ ਦੇ ਵਿੱਚ ਮਾਲਾ ਪਾਤੀ ਜੀ, ਨਾਅਰੇ ਮਾਰਤੇ ਜੀ। ਆ ਲੋਕਾਂ ਦੀ ਜ਼ਿੰਦਗੀ ਹੈ, ਦੇਖੋ ਤੁਸੀਂ ਜੀਉਣ ਵਾਲੀ ਹੈ। ਹੈਂ? ਤੁਸੀਂ ਹਾਲਾਤ ਅੱਜ ਦਾ ਪੇਪਰ ਪੜ੍ਹੋ ਤੁਸੀਂ, ਜਿਹੜਾ ਪੰਜਾਬ ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ, ਉਲਟਾ ਜਿਹੜਾ ਭਾਰਤ ਸਰਕਾਰ ਦਾ ਪੈਸਾ, ਵਿੱਤ ਕਮਿਸ਼ਨ ਦਾ ਪੈਸਾ ਆਇਆ ਵਾ, ਉਹਦੇ ਵਿੱਚੋਂ 650 ਕਰੋੜ ਰੁਪਇਆ ਵਾਪਸ ਲੈ ਕੇ ਜਾ ਰਹੇ ਇਹ, ਪਿੰਡਾਂ ਦਾ ਪੈਸਾ ਵਾਪਸ ਲੈ ਕੇ ਜਾ ਰਹੇ ਇਹ, ਤਾਂ ਤੁਹਾਡੀ ਕਿਵੇਂ ਡਿਵੈਲਪਮੈਂਟ ਹੋਏਗੀ ਜੀ? ਦੱਸੋ ਕਿੱਥੋਂ ਵਿਕਾਸ ਹੋ ਜਾਏਗਾ ਤੁਹਾਡਾ? ਸੋ ਇਸ ਕਰਕੇ ਇਹ ਮੇਰਾ, ਚਲੋ ਮੈਂ ਹਮਦਰਦੀ ਰੱਖਦਾ ਇਹਨਾਂ ਦੇ ਨਾਲ। ਹਰ ਜਦੋਂ ਪਹਿਲਾਂ ਵੀ ਜੋ ਜੋ ਮੈਨੂੰ ਮੇਰੀ ਟੀਮ ਨੇ ਕਿਹਾ, ਮੈਂ ਸਾਰੇ ਪਿੰਡਾਂ ਦੇ ਇਹਦਾ ਵੀ ਕੰਮ ਕਰਾ ਕੇ ਦਿੱਤਾ, ਕੈਂਪ ਦਾ ਵੀ, ਸ਼ਾਮਦੂ ਦਾ ਵੀ, ਜੋ ਜੋ ਕਿਹਾ ਕਰੋੜਾਂ ਰੁਪਏ ਲਾ ਕੇ ਦਿੱਤੇ ਸੀ ਯਾਰ। ਦੂਰ ਤੱਕ ਮੈਂ ਆਇਆ ਸੀ 2-4 ਦਿਨ ਪਹਿਲਾਂ, ਹਫਤਾ ਪਹਿਲਾਂ ਇੱਥੇ ਪਿੰਡ 'ਚ, ਇਹ ਕਹਿੰਦੇ ਵੀ ਸਾਡੇ ਪਿੰਡਾਂ 'ਚ ਲੋਕ ਕਿਹਾ ਕਰਦੇ ਸੀ ਕਿ ਸਭ ਤੋਂ ਵੱਧ ਕੰਮ ਸ਼ਾਮਦੂ ਕੈਂਪ 'ਚ ਹਰਦਿਆਲ ਸਿੰਘ ਨੇ ਕਰਾਇਆ ਹੈ। ਅੱਜ ਤੁਸੀਂ ਇਹਨਾਂ ਪਿੰਡਾਂ ਦੇ ਵਿਚਾਰੇ ਤੁਸੀਂ ਨਿਕਲ ਨਹੀਂ ਸਕਦੇ। ਆ ਹੁਣੇ ਮੈਂ ਆਇਆ, ਕਈ ਜਣੇ ਕਹਿੰਦੇ ਅਸੀਂ ਤਾਂ ਆਪਣੇ ਬੱਚੇ ਹੀ ਨਹੀਂ ਭੇਜੇ ਜੀ, ਸਕੂਲ ਨਹੀਂ ਭੇਜ ਰਹੇ ਹੈਗੇ। ਹੈਂ, ਭੇਜਣ ਵੀ ਕਿੱਥੇ, ਉਰੇ ਨੂੰ ਲੰਘ ਕੇ ਜਾਣਗੇ? ਹੈਂ, ਕੀ ਹਾਲਤ ਹੈਗੀ ਇਹ ਬਣੀ ਹੋਈ? ਔਰ ਇਹ ਹੁਣ ਤੋਂ ਬਾਅਦ ਇਹ ਬਿਮਾਰੀ ਫੈਲਣੀ ਹੈ, ਇਹ ਦੇਖਿਓ ਤੁਸੀਂ, ਬਿਮਾਰੀ ਫੈਲਣੀ ਹੈ, ਇਹਨਾਂ ਦਾ ਫੇਰ ਵਿਚਾਰਿਆਂ ਦੀ ਜਾਨ ਸ਼ਿਕੰਜੇ 'ਚ ਆ ਜਾਣੀ ਹੈ। ਸੋ ਇਹਦੀ ਕੁੱਲ ਤੇ ਕੁੱਲ ਜ਼ਿੰਮੇਵਾਰ ਇੱਥੇ ਦੀ ਐਮਐਲਏ ਨੀਨਾ ਮਿੱਤਲ ਹੈ, ਜਿਹੜੀ ਝੂਠ ਬੋਲ ਕੇ ਪਹਿਲਾਂ ਇਹਨਾਂ ਨੇ ਐਮਐਲਏ ਬਣੀ ਹੈ, ਸਰਕਾਰ ਬਣਾ ਲਈ ਪੰਜਾਬ ਦੇ ਅੰਦਰ, ਅੱਜ ਲੋਕਾਂ 'ਚ ਤਰਾਹੀ ਤਰਾਹੀ ਹੋਈ ਪਈ ਆ। ਮੈਂ ਤੁਹਾਨੂੰ ਕਹਾਂਗਾ ਨਗਰ ਵਾਲਿਆਂ ਨੂੰ, ਉਹ ਹਲੇ ਵੀ ਭੁਲੇਖਾ ਕੱਢ ਦਿਓ ਮਾੜਾ ਮੋਟਾ ਦਿਮਾਗ ਦੇ ਵਿੱਚ ਆ, ਹੈਂ? ਕਿਉਂ ਆਪਣਾ ਆਪਣੇ ਬੱਚਿਆਂ ਦਾ ਨੁਕਸਾਨ ਕਰਨ 'ਚ ਲੱਗੇ ਆ ਤੁਸੀਂ? ਹੈਂ? ਤੁਸੀਂ ਘੱਟੋ ਘੱਟ ਉਹਦੇ ਵਿਰੁੱਧ ਕਿਉਂ ਨਹੀਂ ਬੋਲਦੇ ਤੁਸੀਂ? ਬੋਲਣਾ ਚਾਹੀਦਾ ਤੁਹਾਨੂੰ। ਆਓ ਉੱਠੋ, ਆਓ। ਜੇ ਮੈਂ ਹੁਣ ਵੀ ਕਹਿ ਕੇ ਚੱਲਿਆ, ਜੇ ਨਾ ਇਹ ਜਲਦੀ ਜਲਦੀ ਇਹਨਾਂ ਦਾ ਮਸਲਾ ਹੱਲ ਕੀਤਾ, ਅੱਜ ਤਾਂ ਮੈਂ ਇਸ ਸੜਕ ਤੇ ਖੜਿਆ, ਫਿਰ ਉਹ ਤੁਸੀਂ ਦੇਖੋ ਹਾਈਵੇ ਤੇ ਖੜਾ ਹੋ ਜਾ।
ਕੰਬੋਜ ਸਾਹਿਬ, ਰੋਸ ਪ੍ਰਦਰਸ਼ਨ ਪਹਿਲਾਂ ਵੀ ਕਈ ਵਾਰ ਕਰ ਚੁੱਕੇ ਨੇ, ਪਰ ਪਿੰਡ ਵਾਲਿਆਂ ਤੁਹਾਡੇ ਵੱਲੋਂ ਵੀ ਕਰਿਆ ਹੋਇਆ ਹੈ, ਪਰ ਕੋਈ ਹੱਲ ਨਹੀਂ ਨਿਕਲਦਾ ਇਸਦਾ।
ਮੈਂ ਵੀ ਆਇਆ ਜੀ, ਪਹਿਲਾਂ ਵੀ ਆਏ ਤੇ ਨਹੀਂ ਹੱਲ ਤਾਂ ਕਿਹਨੇ ਕੱਢਣਾ ਜੀ? ਐਮਐਲਏ ਨੇ ਕੱਢਣਾ?
ਜਾਂ ਬੱਚੇ ਸਕੂਲ ਜਾਂਦੇ ਆ, ਗਿਰ ਜਾਂਦੇ ਆ, ਬੱਚੇ ਵਾਪਸ ਆ ਜਾਂਦੇ ਆ।
ਹਾਂ, ਨਹੀਂ, ਐਮਐਲਏ ਨੇ ਕੱਢਣਾ ਹੱਲ?
ਅਸੀਂ ਕਿਹਨੂੰ ਦੱਸਾਂਗੇ? ਅਸੀਂ ਆਪਣੇ ਐਮਐਲਏ ਨੂੰ ਦੱਸਣਾ ਹੈ ਕਿ ਹੋਰ ਨੂੰ ਦੱਸਾਂਗੇ?
ਐਮਐਲਏ ਤਾਂ ਕੁੰਡੀ ਨਹੀਂ ਖੋਲਦੀ ਇਹਨਾਂ ਵਾਸਤੇ, ਮਿਲਦੀ ਨਹੀਂ ਹੈਗੀ, ਬਦਬੂ ਆਂਦੀ ਹੈ ਗਰੀਬਾਂ ਤੋਂ, ਦੱਸੋ ਉਸ ਨੂੰ ਐਮਐਲਏ ਨੂੰ।
ਅਸੀਂ ਆਪਣੇ ਐਮਐਲਏ ਨੂੰ ਦੱਸਾਂਗਾ।
ਹੈ
ਜਿਵੇਂ ਗੰਦਗੀ ਕਾਰਨ ਪਹਿਲਾਂ ਉਰੇ ਮੌਤਾਂ ਵੀ ਹੋਈਆਂ ਨੇ ਜੀ ਬੱਚਿਆਂ ਦੀ
ਨੀਨਾ ਮਿੱਤਲ ਵੈਸੇ ਕਰਕੇ ਕਈ ਵਾਰ ਗਈ ਹੈ।
ਪਹਿਲਾਂ ਜਿਹੜੀ
ਬਿਲਕੁਲ ਹੋਈਆਂ ਜੀ, ਪਹਿਲਾਂ ਇੱਥੇ ਮੌਤਾਂ ਹੋਈਆਂ, ਇੱਥੇ ਬੱਚੇ ਮਰ ਗਏ ਇੱਥੇ,
ਗੰਦਗੀ ਕਰਕੇ।
ਜੇਕਰ ਫਿਰ ਬਿਮਾਰੀ ਫੈਲਦੀ ਹੈ, ਮੌਤਾਂ ਹੁੰਦੀਆਂ, ਉਸ ਦਾ ਜ਼ਿੰਮੇਵਾਰ ਕੌਣ ਹੋਏਗਾ ਜੀ?
ਹਾਂ, ਗੰਦਗੀ ਕਰਕੇ। ਜ਼ਿੰਮੇਵਾਰ ਇੱਥੇ ਦੀ ਐਮਐਲਏ ਆ, ਪ੍ਰਸ਼ਾਸਨ ਹੈ ਇੱਥੇ ਦਾ।
ਨੀਨਾ ਮਿੱਤਲ ਹੋਏਗੀ, ਹੋਰ ਕੌਣ ਹੋਏਗਾ?
ਠੀਕ ਹੈ ਜੀ।